ਐ ਲੈ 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 ਨਨ ਖਾਜੀ ਵਾਲਾ ਨਨ ਖਾਜੀ ਆਇਆ ਇੱਕ ਦੇਣਾ ਕਾਹੇ ਸਿਨਾਪਤੀ ਕਾਹੇ ਸਿਨਾਪਤੀ ਕੋ ਮਨਾ ਕੇ ਗਿਆ ਇੱਕ ਚਲਾ ਗਿਆ ਮਲਿਕ ਮਲਿਕ ਸਿਨਾਪਤੀ ਮਾਮਲਾ ਕੀ ਜਿਹੜਾ ਕੱਲ ਦਾ ਇੱਕ ਵੀਡੀਓ ਵਾਇਰਲ ਹੋ ਰਿਹਾ ਸੀ ਸਰ ਇਹ ਚਾਰ ਜਣੇ ਹੈਗੇ ਸੀ ਚਾਰ ਚੋਰ ਲੈ ਕੇ ਸੀ ਇੱਕ ਜੈਨ ਸੀ ਜਿਹੜਾ ਮੁੰਡਾ ਹੈਗਾ ਸੀ ਉਹ ਡਰਵਰ ਸੀ ਉਹ ਸਮਾਨ ਚੋਰੀ ਕਰਦੇ ਸੀ ਸਾਨੂੰ ਜਿਹੜੀ ਚੀਜ਼ਾਂ ਹੈਗੀਆਂ ਸਾਡੇ ਜੋ ਜੋ ਨਵੇਂ ਚੀਜ਼ਾਂ ਆਉਂਦੀਆਂ ਸੀ ਉਹ ਸਾਡੇ ਤੱਕ ਥੱਲੇ ਤੱਕ ਨਹੀਂ ਪਹੁੰਚਦੀਆਂ ਸੀ ਉਹਦੇ ਇਸ ਜਿਹੜੋਂ ਅਸੀਂ ਅਸੀਂ ਚੈੱਕ ਕੀਤੇ ਤੇ ਇਹ ਜਿਹੜੇ ਹੈਗੇ ਆ ਇਹਦੇ ਵਿੱਚ ਸਾਰਾ ਕੁਝ ਇਹਨਾਂ ਦੇ ਘਰੋਂ ਬਰਾਮਤ ਹੋਇਆ ਇਹ ਜੀ ਇਹਨਾਂ ਨੇ ਫਿਰ ਮੰਨਿਆ ਸਭ ਕੁਝ ਹੋਇਆ ਇਹਨਾਂ ਨੇ ਮੰਨ ਲਿਆ ਕਿ ਤਰ੍ਹਾਂ ਕਿ ਤਰ੍ਹਾਂ ਲੱਗਦਾ ਜੀ ਅਜਿਹਾ ਅਸੀਂ ਇਹਨਾਂ ਨੂੰ ਮੂੰਹ ਕਾਲਾ ਕਰਕੇ ਪੂਰੇ ਬਾਜ਼ਾਰ ਦੇ ਵਿੱਚ ਕਮਾਣਾ ਇਹ ਕਿੱਥੋਂ ਤੱਕ ਦਾ ਰਾਈਟ ਆਪਣੇ ਕੋਲ ਆਪਣੇ ਆਪ ਜੇਤੀ ਹੈਗੀ ਜੀ ਉਹਨਾਂ ਨੇ ਕੋਈ ਐ ਜੋਤੀ ਹੈਗੀ ਹੈ ਉਹਨੇ ਆਣਗੇ ਤੁਹਾਨੂੰ ਉਹਨੇ ਸਾਰਾ ਕੁਝ ਦੱਸ ਦਿੰਗੇ ਜੀ ਆ ਸਾਮਾਨ ਇਹਨਾਂ ਕੋਲ ਹੀ ਮਿਲਿਆ ਜੀ ਜੀ ਸਰ ਸਾਮਾਨ ਮਿਲਿਆ ਤੁਸੀਂ ਵੀ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋ ਹਾਂਜੀ ਦੇਰ ਆ ਰਹੇ ਹਾਂ ਜੀ ਮੈਂ ਇੱਥੇ ਹੋਵਾਂਗਾ ਤੇ ਜੀ ਨਜ਼ਰ ਆਉਗਾ ਤੁਹਾਨੂੰ ਨਹੀਂ ਬੁਲਾਣਾ ਤੁਸੀਂ ਪੁਲਿਸ ਨੂੰ ਕਬਜ਼ਾ ਨਹੀਂ ਕਰਦੇ ਸਮਝਦੇ ਜੀ ਜੋ ਦੇਖੋ ਸਾਨੂੰ ਇਹ ਹੈ ਕਿ ਸਾਨੂੰ ਸੀ ਕਿ ਸਾਡੇ ਪੀਸ ਆ ਕੇ ਜਿਹੜੀ ਚੀਜ਼ ਹੈਗੀ ਹੈ ਜੀ ਕੋਈ ਉਹ ਨਹੀਂ ਸਾਮਾਨ ਬਰਾਮਦ ਹੋ ਗਿਆ ਪੁਲਿਸ ਨੂੰ ਬੁਲਾਣਾ ਚਾਹੀਦਾ ਚਾਹੀਦਾ ਸੀਗਾ ਔਰ ਇਸ ਤਰੀਕੇ ਨਾਲ ਵਿਵਹਾਰ ਕਰ ਰਹਾ ਉਹਨਾਂ ਨੂੰ ਸਾਰੇ ਬਾਜ਼ਾਰ ਨੂੰ ਕਾਲਾ ਕਰਕੇ ਖਮਾਣਾ ਦੇਖੋ ਅਸੀਂ ਜਿਹੜੀ ਹੈਗੀ ਹੈ ਜਿਹੜਾ ਬੰਦਾ ਪਛਾਣ ਹੁੰਦਾ ਜੀ ਵੀ ਜੀ ਉੜੀ ਚ ਕੁਛ ਵੀ ਜਿਹੜੀ ਹੈ ਨਾ ਥੋੜਾ ਜਿਹਾ ਗਲਤੀ ਹੋ ਸਕਦੀ ਹੈ ਸਾਡੇ ਨਿਆਚ ਗਲਤੀ ਹੋ ਗਈ ਹੈ ਨਹੀਂ ਇਹ ਬਾਈਚੇ ਕੁਛ ਜੇ ਰਿਚ ਜੇ ਤੁਹਾਨੂੰ ਕੁਛ ਲੱਗਦਾ ਸਾਡੇ ਕੋਲ ਗਲਤੀ ਹੋਈ ਹੈ ਤੇ ਉਸ ਅਸੀਂ ਮੰਨਦੇ ਹਾਂ ਪਰ ਇਹ ਹੈ ਕਿ ਇਹਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਕੁਛ ਸਾਨੂੰ ਜਿਹੜੀ ਚੀਜ਼ ਹੈਗੀ ਹੈ ਜੇ ਉਹਨਾਂ ਨੇ ਕੁਛ ਕੀਤਾ ਕਈ ਵਾਰੀ ਬੰਦਾ ਪਰਚਾਰ ਹੁੰਦਾ ਹੈ ਸਰ ਉਹਨਾਂ ਦੀ ਗਲਤੀ ਹੋ ਸਕਦੀ ਹੈ 2 ਮਹੀਨੇ 3 ਮਹੀਨੇ ਤੋਂ ਸਭ ਤੋਂ ਵੱਡੀ ਗਲਤੀ ਕੀਤੀ ਜਾ ਸਕਦੀ ਹੈ ਕਿ ਕਿਸੇ ਨੂੰ ਨਾਬਾਲਗ ਬੱਚਿਆਂ ਨੂੰ ਸਰ ਇਹ ਵਿਆਰ ਘਮਾਣਾ ਆਸੀਂ ਉਹਨਾਂ ਨੇ ਕਿਹਾ ਜੀ ਜਿਹੜੀ ਚ ਹੈਗੇ ਉਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ ਜੀ ਉਹਨਾਂ ਨੇ ਜੋ ਚੀਜ਼ ਹੈ ਉਹਨਾਂ ਨੇ ਤਾਂ ਗਲਤੀ ਮੰਨ ਲਈ ਜਿਹੜਾ ਤੁਸੀਂ ਕੀਤਾ ਤੁਸੀਂ ਕੀਤਾ ਜੋ ਮੂੰਹ ਕਾਲਾ ਕੀਤਾ ਕਾਲਾ ਕੀਤਾ ਤੁਹਾਡਾ ਮਾਇਆ ਜਿਵੇਂ ਇੱਕ ਹੋਰ ਤਕਤੀਆਂ ਤੁਸੀਂ ਆਸੀਂ ਉਹਨਾਂ ਨੂੰ ਜੇ ਜੇ ਇਹ ਜੇ ਤੁਹਾਨੂੰ ਸਾਰਾ ਕੁਝ ਦੱਸਣ ਲਈ ਆ ਰਹੇ ਜੀ ਬੁਝਾਉਣ ਬਾਅਦ ਚ ਆ ਰਹੇ ਜੀ ਫੁਲ ਸਬਾਈਟ ਹੋਣੀ ਨਹੀਂ ਇਹ ਫੈਕਟਰੀ ਹੈ ਕਿਹੜੀ ਸਾ ਫੈਕਟਰੀ ਕਿਹੜੀ ਹੈਗੀ ਸਰ ਇਹ ਕੋਈ ਨਹੀਂ ਹੈਟਰੀ ਕਿਹੜੀ ਸਰ ਲਿਖਿਆ ਹੈ ਕਿ ਹੈ ਕਿ ਕਰ ਸਕਦੇ ਕਰ ਸਕਦੇ ਹੈਡਰ ਕਰ ਮਾਲਕ ਕੌਣ ਹੈ ਦੱਸੋ ਆ ਰਹੇ ਜੀ ਫੈਕਟਰੀ ਕੇ ਮਾਲਕ ਕੌਣ ਹੈ ਸਰ ਆ ਰਹੇ ਜੀ ਆ ਰਹੇ ਹੁਣੇ ਸਰ ਮੈਂ ਸਾਰਾ ਕੁਝ ਐਸੀ ਜਾਣਦਾ ਭਾਈ ਥੱਲੇ ਇਹ ਹੀ ਹੈ ਪੀਐਸ 2 ਪੀ ਪ੍ਰੀਮਿਸ ਪੀਐਸ ਪੀਐਸ ਹਾਂਜੀ ਉਹ ਵਿਦਿਆਰਥੀ ਰਮੇਂਦਰ ਸਿੰਘ ਨਾਮ ਹੈ ਸਰ ਇਹ ਕੱਲ ਦਾ ਮਾਮਲਾ ਯਾਰ ਕੀ ਕਰੀਂ ਜੱਗੀ ਭਾਈ ਜੇ ਦੇ ਦਾਂਗੇ ਭੇਜ ਦਾਂਗੇ ਸੁਣਾਓ ਇੱਕ ਵਾਰ ਬਾਸ ਬੋਲੋ ਜੱਗੀ ਭਾਈ ਮਾਮਲਾ ਤੇ 20 ਤੇ ਮਾਮਲਾ ਸਰ ਕੀ ਮਾਮਲਾ ਹੈ ਕੋਈ ਬੱਚਿਆਂ ਦਾ ਕਹਿੰਦੇ ਕਿ ਕੁੜੀਆਂ ਦਾ ਮੂੰਹ ਕਾਲਾ ਕਰਕੇ ਘੁਮਾਏ ਗਏ ਲੱਗਦੀ ਸਭਾ ਜੀ ਜੀ ਆਪਣੀ ਇੱਕ ਵੀਡੀਓ ਜਿਹੜੀ ਇੱਕ ਮੋਬਾਈਲ ਦੇ ਜਰੀਏ ਫੋਨਾਂ ਦੇ ਜਰੀਏ ਇੱਕ ਵਾਇਰਲ ਹੋ ਰਹੀ ਹੈ ਕਿ ਤਿੰਨ ਲੜਕੀਆਂ ਇੱਕ ਲੜਕਾ ਤੇ ਇੱਕ ਉਹਦੀ ਲੜਕੀਆਂ ਦੀ ਮਾਤਾ ਉਹਨਾਂ ਦੇ ਜਿਹੜੇ ਆ ਮੂੰਹ ਦੇ ਉੱਤੇ ਕਾਲਖ ਮਲੀ ਗਈ ਹੈ ਤੇ ਉਹਦੇ ਰਿਗਾਰਡਿੰਗ ਅਸੀਂ ਵੈਰੀਫਾਈ ਕਰਦੇ ਹੋਏ ਆਹ ਇਲਾਕੇ ਤੱਕ ਪਹੁੰਚੇ ਗੁਰੂਪ੍ਰੀਤ ਬਿਹਾਰ ਬਾਦਰਕੇ ਰੋਡ ਦੇ ਉੱਤੇ ਸਥਿਤ ਇੱਥੇ ਇਹ ਲੇਡੀਜ਼ ਗਵਰਨਮੈਂਟ ਦੀ ਜਿਹੜੀ ਫੈਕਟਰੀ ਹੈ ਇਸ ਸਥਿਤਤਾ ਤੇ ਇੱਥੇ ਕੀ ਹੋਇਆ ਵੀ ਇਹਨਾਂ ਨੇ ਜਿਹੜਾ ਦੱਸਿਆ ਸਾਨੂੰ ਵੀ ਇਹ ਜਿਹੜੀਆਂ ਲੜਕੀਆਂ ਨੇ ਇਹਨਾਂ ਦੇ ਕਹਿਣ ਮੁਤਾਬਕ ਵੀ ਉਹਨਾਂ ਨੇ ਕੋਈ ਚੋਰੀ ਕੀਤੀ ਸੀ ਇਸ ਕਰਕੇ ਕਹਿੰਦੇ ਵੀ ਇਹਨਾਂ ਨੇ ਜਿਹੜੇ ਆ ਇੱਥੇ ਜਿਹੜੇ ਮੈਨੇਜਰ ਆ ਤੇ ਜਿਹੜੇ ਵਰਕਰ ਨੇ ਤੇ ਮਾਲਕਾਂ ਇਹਨਾਂ ਨੇ ਮਿਲ ਕੇ ਉਹਨਾਂ ਦੇ ਮੂੰਹ ਦੇ ਉੱਤੇ ਜਿਹੜੀ ਕਾਲਖ ਮਲੀ ਏ ਤੇ ਉਹਨਾਂ ਦੇ ਗਲ ਦੇ ਵਿੱਚ ਜਿਹੜੇ ਟੈਗ ਪਾ ਕੇ ਉਹਨਾਂ ਨੂੰ ਗਲੀਆਂ ਦੇ ਵਿੱਚ ਘੁਮਾਇਆ ਜੀ ਤੇ ਇਹ ਜਦੋਂ ਹੀ ਸਾਨੂੰ ਪਤਾ ਲੱਗਿਆ ਇਹ ਸਾਰਾ ਅਸੀਂ ਲੋਕੇਸ਼ਨ ਵੈਰੀਫਾਈ ਕਰਕੇ ਹੁਣ ਅਸੀਂ ਮੌਕਾ ਤਸਦੀਕ ਕਰ ਰਹੇ ਹਾਂ ਇਹਨਾਂ ਤੋਂ ਸਾਰੀ ਅਸੀਂ ਪੁੱਛਗਿਛ ਕਰ ਲਈ ਹੈ ਕਿ ਕਿਹਦਾ ਕਿਹਦਾ ਹੱਲਨ ਕੀਤਾ ਗਿਆ ਹੈ ਪੁਲਿਸ ਨੂੰ ਨਹੀਂ ਬੁਲਾ ਕੇ ਇਹ ਜੀ ਇਹਨਾਂ ਨੇ ਸਾਨੂੰ ਕੋਈ ਇੰਟੀਮੀਸ਼ਨ ਜਿਹੜੀ ਆ ਕਿਸੇ ਤਰ੍ਹਾਂ ਦੀ ਕੋਈ ਇੰਟੀਮੀਸ਼ਨ ਸਾਨੂੰ ਨਹੀਂ ਦਿੱਤੀ ਵੇ ਇਥੇ ਚੋਰੀ ਹੋਈ ਆ ਬਲਕਿ ਇਹਨਾਂ ਦਾ ਸਭ ਤੋਂ ਪਹਿਲਾਂ ਜਿਹੜੇ ਡਿਊਟੀ ਇਹੀ ਬਣਦੀ ਸੀ ਕਿ ਇਹ ਪੁਲਿਸ ਨੂੰ ਕੋਈ ਇਤਲਾਹ ਦਿੰਦੇ ਉਹਦੇ ਰਿਗਾਰਡਿੰਗ ਜੋ ਐਕਸ਼ਨ ਬਣਦਾ ਅਸੀਂ ਆਪਣੀ ਕਾਰਵਾਈ ਅਮਲ ਕਰ ਰਹੇ ਹਾਂ ਕਿਉਂਕਿ ਇਹਦੇ ਬਾਅਦ ਬੱਚੇ ਸੀਗੇ ਤਾਂ ਫਿਰ ਬੱਚਿਆਂ ਦਾ ਵੀ ਉਸ ਸਾਹਮਣਾ ਹੈਗਾ ਬਾ ਨਾਬਾਲਗ ਸੀਗੇ ਕੇਸਜ ਕਰ ਰਹੇ ਹਾਂ ਉਹ ਜੀ ਅਸੀਂ ਉਹਨਾਂ ਦੀ ਜਿਹੜੀ ਏਜ ਆ ਉਹ ਵੈਰੀਫਾਈ ਅੱਗੇ ਕਰਦੇ ਪਏ ਹਾਂ ਬਾਕੀ ਜੋ ਵੀ ਇਹ ਹੋਇਆ ਇਹ ਮੰਦਭਾਗੀ ਚ ਕਰਨਾ ਹੈਗੀ ਆ ਇਹਦੇ ਰਿਗਾਰਡਿੰਗ ਅਸੀਂ ਸਖਤ ਤੋਂ ਸਖਤ ਜਿਹੜੀ ਕਾਰਵਾਈ ਅਮਲ ਕਰਦੇ ਹਾਂ ਹਾਂਜੀ ਕੇਸ ਦਰਜ ਕਰਕੇ ਅਸੀਂ ਇਹ ਥਾਣਾ ਬਸਤੀ ਜੋਦੇ ਆ ਪਰਿਵਾਰ ਦਾ ਕੀ ਕਹਿਣਾ ਪਰਿਵਾਰ ਜੀ ਹਲੇ ਤ ਉਹਨਾਂ ਨੂੰ ਵੀ ਅਸੀਂ ਜਲਦੋ ਜਲ ਦੇ ਟ੍ਰੇਸ ਕਰਕੇ ਉਹਨਾਂ ਦੇ ਵੀ ਬਿਆਨ ਜਿਹੜੇ ਆ ਇਹ ਸੰਰਚ ਕਰਾ ਆ ਇਸ ਫੈਕਟਰੀ ਦਾ ਮਾਲਕ ਵੀ ਥੇ ਉਹਨਾਂ ਦਾ ਮਾਲਕ ਜਿਹੜਾ ਆ ਪਰਵਿੰਦਰ ਸਿੰਘ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ ਉਹਨਾਂ ਨੇ ਸੰਪਰਕ ਕੀਤਾ ਜਦੋਂ ਹੀ ਉਹ ਆ ਜਾਂਦੇ ਆ ਜੋ ਬੰਦ ਕਰ ਮਾਲਕ ਇੱਥੇ ਮੌਕੇ ਤੇ ਮੌਜੂਦ ਸੀ ਜਦੋਂ ਹਾਂਜੀ ਜੋ ਪਤਾ ਲੱਗਿਆ ਜੀ ਤੇ ਉਹ ਮਾਲਕ ਇੱਥੇ ਸੀਗੇ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ ਅਨੁਸਾਰ ਜੇ ਉਹ ਮਾਲਕ ਨੇ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰੀ ਜਿਹੜੀ ਇਹ ਕਾਰਵਾਈ ਇਹਨਾਂ ਨੇ ਅਮਲ ਚ ਲੈਣ ਦੀ ਤੇ ਬੋਟਮਾਰ ਵੀ ਕੀਤੀ ਗਈ ਹੈ ਬੋਟਮਾਰ ਹੱਲੇ ਤੱਕ ਸਾਹਮਣੇ ਨਹੀਂ ਜੀ ਆਈ ਜਦੋਂ ਉਹ ਇਹ ਵਿਕਟਮ ਸਾਹਮਣੇ ਆ ਜਾਂਦੇ ਆ ਉਹਨਾਂ ਦੇ ਬਿਆਨ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਕਰੇ ਦਰਜ ਕਰਾਂਗੇ ਹਾਂਜੀ ਓਕੇ